ਪੁਰਾਣੀ ਰੰਜਿਸ਼ ਨੂੰ ਲੈ ਕੇ ਨੌਜਵਾਨ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਮਾਮਲਾ ਜ਼ਿਲ੍ਹਾ shrimuktsarsahib ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੇ ਨਜ਼ਦੀਕ ਪਿੰਡ ਦੀ ਇਹ ਘਟਨਾ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਤਾਮਕੋਟ ਦੇ ਵਿੱਚ ਨੌਜਵਾਨ ਦਾ ਦਿਨ ਦਿਹਾੜੇ ਕਤਲ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੀ ਉਮਰ ਤਕਰੀਬਨ ਅਠਾਰਾਂ ਸਾਲ ਦੀ ਦੱਸੀ ਜਾ ਰਹੀ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਉਂਦੇ ਹੋਏ ਕਿਹਾ ਹੈ ਕਿ ਸਾਡੇ ਪਿੰਡ ਦੇ ਹੀ ਕੁਝ ਨੌਜਵਾਨਾਂ ਨੇ ਸਾਡੇ ਪੁੱਤ ਦਾ ਕਤਲ ਕਰ ਦਿੱਤਾ ਹੈ, ਕਿਉਂਕਿ ਅੱਜ ਤੋਂ ਤਕਰੀਬਨ ਸਾਲ ਡੇਢ ਪਹਿਲਾਂ ਜੋ ਹੈ ਝੋਨੇ ਨੂੰ ਲੈ ਕੇ ਆਪਸੀ ਪਿੰਡ ਦੇ ਨੌਜਵਾਨਾਂ ਦੇ ਵਿੱਚ ਲੜਾਈ ਹੋ ਗਈ ਸੀ, ਜਿਸ ਨੂੰ ਲੈ ਕੇ ਅੱਜ ਤੱਕ ਜੋ ਹੈ ਟਕਰਾਅ ਹੁੰਦਾ ਰਿਹਾ ਅਤੇ ਹੁਣ ਉਹਨਾਂ ਨੇ ਸਾਡੇ ਬੇਟੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਕੀ ਨਾਮ ਹੈ ਜੀ, ਕੀ ਮਾਮਲਾ ਹੋਇਆ?
ਹਾਂਜੀ, ਮੈਂ ਮੇਜਰ ਸਿੰਘ ਤੇ ਇਹ ਜਿਹੜਾ ਕਸ਼ਮੀਰ ਸਿੰਘ ਹੈ, ਇਹ ਮੇਰਾ ਭਾਣਜਾ ਹੈ। ਭਾਣਜੇ ਦਾ ਮਤਲਬ ਬੇਟਾ ਸੀਗਾ।
ਆਹ ਫੋਟੋ ਆ ਯਾਰ ਇੱਕ।
ਇਹ ਮਤਲਬ ਪਿੰਡ ਦੇ ਵਿੱਚ ਕੋਈ ਪਿਛਲੀ ਕੋਈ ਦੋ ਤਿੰਨ ਸਾਲਾਂ ਦੀ ਰੰਜਿਸ਼ ਸੀਗੀ, ਉਹਦੇ ਕਾਰਨ ਕੱਲ੍ਹ ਸੱਤ ਸਾਢੇ ਸੱਤ ਵਜੇ ਉਹਨੂੰ ਰੋਕ ਕੇ ਬੇਰਹਿਮੀ ਦੇ ਨਾਲ ਉਹਦਾ ਕਤਲ ਕਰਿਆ।
ਕਿੰਨੇ ਵਿਅਕਤੀ ਸੀ ਜਿਨ੍ਹਾਂ ਵੱਲੋਂ ਕਤਲ ਕੀਤਾ ਗਿਆ?
ਉਹ ਲਗਭਗ ਮਤਲਬ ਪੰਜ ਛੇ ਤਾਂ ਪਰਿਵਾਰ ਦੇ ਸੀਗੇ, ਕੁਛ ਅਣਪਛਾਤੇ ਜਾਂ ਦਸ ਗਿਆਰਾਂ ਬੰਦੇ ਸੀਗੇ।
ਕਿੱਥੋਂ ਦੇ ਰਹਿਣ ਵਾਲੇ ਸੀ?
ਉਹ ਪਿੰਡ ਤਾਮਕੋਟ ਦੇ।
ਕੀ ਮੰਗ ਕਰਦੇ ਹੋ?
ਮੰਗ ਹੈ ਪ੍ਰਸ਼ਾਸਨ ਤੋਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਐਸਐਚਓ ਸਾਹਿਬ, ਕੀ ਕਾਰਵਾਈ ਕੀਤੀ ਜਾ ਰਹੀ ਹੈ ਜੋ ਤਾਮਕੋਟ ਕੇਸ ਦੀ?
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਕ ਅ, ਲੜਕੇ ਦੀ ਡੈਥ ਹੋਈ ਵੀ ਆ ਤੇ ਸਿਵਲ ਹਸਪਤਾਲ ਵਿੱਚ ਡ- ਮੋਰਚੇ 'ਚ ਡੈੱਡ ਬੋਡੀ ਪਈ ਆ। ਇੱਥੇ ਮੌਕੇ ਤੇ ਪਹੁੰਚ ਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਆ। ਇਹ ਲੜਕੇ ਦੇ ਪਿਤਾ ਦੀ ਸਟੇਟਮੈਂਟ ਲੈ ਕੇ ਬੀ ਐਨ ਐਸ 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 ਤਹਿਤ ਇਹਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਆ ਤੇ ਪੋਸਟਮਾਰਟਮ ਰਿਪੋਰਟ ਆਉਣ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਬੋਲਾਂ।
ਕੀ ਨਾਮ ਹੈ ਜੀ, ਕਿਹੜੇ ਪਿੰਡ ਤੋਂ, ਕੀ ਮਾਮਲਾ ਹੋਇਆ?
ਮਾਮਲਾ ਸਰ ਇਹ ਹੋਇਆ ਜੀ, ਆਪਣਾ ਨਾ ਬੇਟਾ ਸੀਗਾ ਸੋਲਾਂ ਸਤਾਰਾਂ ਕੁ ਸਾਲ ਦਾ, ਤੇ ਕੋਈ ਝੋਨੇ ਦੀ ਨਾ ਅੱਜ ਤੋਂ ਪਹਿਲਾਂ ਦੋ ਤਿੰਨ ਸਾਲ ਪਹਿਲਾਂ ਕੋਈ ਰੰਜਿਸ਼ ਸੀਗੀ ਮਾੜੀ ਮੋਟੀ, ਉਸ ਦੀ ਰੰਜਿਸ਼ ਦੇ ਨਾਲ ਹੀ ਇਹ ਬੇਰਹਿਮੀ ਨਾਲ ਮੇਰੇ ਬੱਚੇ ਦਾ ਕਤਲ ਹੋਇਆ ਜੀ।
ਕਿੰਨਾਂ ਵੱਲੋਂ ਕੀਤਾ ਗਿਆ, ਕੀ ਕਾਰਨ?
ਇਹ ਸਾਡੇ ਪਿੰਡ ਦੇ ਹੀ ਆ ਬੰਦੇ ਜੀ ਕੋਈ, ਬ- ਉਹੀ ਬਗ- ਮਾੜਾ ਮੋਟਾ ਚੱਕਰ ਨਾਲ ਹੀ ਕ- ਕਰਤਾ ਉਹਨਾਂ ਨੇ ਜੋ ਕਰਤਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਤਲ ਹੋਇਆ ਹੈ ਕਿ ਕੀ ਕੀ- ਕਾਹਦੇ ਨਾਲ ਮਤਲਬ?
ਸਾਨੂੰ ਇਹ ਪਤਾ ਲੱਗਿਆ ਜੀ, ਉਹ ਮਾਲ ਝਾੜਦਾ ਭੇਡਾਂ ਬੱਕਰੀਆਂ। ਅਸੀਂ ਜਦੋਂ ਮਾਲ ਘਰੇ ਆ ਗਿਆ ਤੇ ਉਹ ਮਾਲ ਮੈਂ ਵੇਖਣ ਲੱਗ ਪਈ, ਮਾਲ ਤਾਂ ਪ- ਪਿੱਛੇ ਤਾੜਦੇ ਨੇ ਵਾੜੀ 'ਚ, ਤੇ ਮਾਲ ਘਰੇ ਕਾਹਤੋਂ ਆ ਗਿਆ? ਉਹ ਜਦੋਂ ਮੈਂ ਮਾਲ ਮਗਰ ਗਿਆ, ਮਾਲ ਤਾਂ ਮੇਰੇ ਤੋਂ ਹੋਰ ਹੀ ਨਹੀਂ ਕਿਸੇ ਨੇ ਰਾਹ 'ਚ ਫੜ ਲਿਆ, ਤੇ ਉਹ ਮੈਂ ਗਾਂਹ ਲੜਦਿਆਂ ਨੂੰ ਵੇਖ ਕੇ ਤੇ ਗਾਂਹ ਛਡਾਉਣ ਜਾ ਵੜਿਆ। ਉਹ ਮੇਰੇ ਜਾਂਦੇ ਨੂੰ ਉਹ ਢਾਈ ਬੈਠੇ ਸੀਗੇ।
ਕਾਹਦੇ ਨਾਲ ਮਾਰਿਆ, ਕੋਈ ਪਤਾ ਲੱਗਿਆ?
ਮੈਂ ਤਾਂ ਜੀ ਸਰਗੇ ਸੁਰਗੇ ਜੇ ਵੇਖੇ ਉਹਨਾਂ ਦੇ ਹੱਥਾਂ 'ਚ, ਹੋਰ ਨਹੀਂ ਕੋਈ ਵੇਖਿਆ।
ਕੀ ਮੰਗ ਕਰਦੇ ਹੋ?
ਉਹ ਇੱਕ ਆਪਣੀ ਹੁੰਦੀ ਉਹ ਜਿਹੜੀ ਉਹ ਸਰਗੇ ਜਾਂ ਮੋੜਦੀ ਜਿਹੜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਤਾਂ ਇਨਸਾਫ ਕਰਦੇ ਵੀ ਸਾਡਾ ਜਿਵੇਂ ਪੁੱਤ ਨੂੰ ਮੰਨ ਲਾ ਚਾਹੀ ਉਵੇਂ ਅਗਲਿਆਂ ਨੂੰ ਵੀ ਆਵੇ।
ਪੁਲਿਸ ਪ੍ਰਸ਼ਾਸਨ
ਕਿੰਨੇ ਭੈਣ ਭਰਾ ਸੀ?
ਉਹ ਤਿੰਨ ਭੈਣ ਭਰਾ ਸੀ।
ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਦਿੱਤਾ ਗਿਆ?
ਓਕੇ।